ਜਿਹਦਾ ਸੰਸਕਾਰ ਕਿਸੇ ਦਾ ਕੀਤਾ ਆ, ਉਹਦੀ ਯਾਦਗਾਰ ਨਾ ਬਣਾਓ, ਕਿਉਂਕਿ ਨਹੀਂ ਤੇ ਅੰਤਵਾਹਿਕ ਸਰੀਰ ਜਿਹੜਾ ਨਾ, ਸਟਲ ਬਾਡੀ, ਉਹ ਅੰਤਵਾਹਿਕ ਸਰੀਰ ਉੱਥੇ ਹੀ ਘੁੰਮਦਾ ਰਹਿੰਦਾ, ਹਾਏ ਮੇਰੀ ਇਹ ਇੱਥੇ, ਹਾਏ ਮੇਰੀ ਸਮਾਧੀ ਬਣਾਈ, ਹਾਏ ਮੇਰੀ ਸਮਾਧੀ ਬਣਾਈ। ਕਿਉਂ ਫੁੱਲ ਜਿਹੜੇ ਲਿਆ ਕੇ ਦਰਿਆ 'ਚ ਪਾਉਂਦੇ ਨੇ? ਪਹਿਲੇ ਤਾਂ ਉਹ ਅੰਤਵਾਹਿਕ ਸਰੀਰ ਜਿਹੜਾ ਨਾ, ਸਟਲ ਬਾਡੀ ਜੋ ਹੁੰਦੀ ਆ, ਰੂਹ ਜਿਹਨੂੰ ਕਹਿੰਦੇ ਨੇ, ਉਹ ਜੋ ਮੁਰਦਾ ਸਰੀਰ ਲੈਂਦਾ ਨਾਲ ਹੁੰਦੀ ਆ, ਉਹ ਨਾਲ ਜਾਂਦੀ ਆ, ਉਹ ਮੋਹ ਹੁੰਦਾ ਸਰੀਰ 'ਚ ਉਹਦਾ। ਕਿਉਂ ਸਾੜਦਾ ਹੈ ਅਸਲੀ? ਸਾੜ ਦਾ ਮਤਲਬ ਇਹ ਹੈ ਕਿ ਉਹਦਾ ਮੋਹ ਟੁੱਟੇ ਹੋ। ਜਦੋਂ ਸਾੜ ਦਿੰਦੇ ਨੇ ਇਨਸਾਨ ਨੂੰ, ਉਹ ਕਹਿੰਦਾ ਹਾਏ ਮੇਰੀ ਬਾਡੀ ਸੜ ਗਈ, ਸੜ ਗਈ। ਫਿਰ ਉਹ ਆਪਣੇ ਮੰਡਲਾਂ ਚੱਲ ਜਾਂਦਾ ਜਿਹੋ ਜਿਹੀ ਕੀਤੀ ਹੋਏ। ਅਤੇ ਜੇ ਉਹਦੀ ਸਮਾਧੀ ਬਣਾਓਗੇ ਤਾਂ ਫਿਰ ਸਮਾਧੀ ਦੇ ਇਰਦ ਗਿਰਦ ਹੀ ਘੁੰਮਦਾ ਰਹੇਗੀ, ਉਹਦੀ ਰੂਹ ਘੁੰਮਦੀ ਰਹੇਗੀ, ਉਹ ਤਾਂ ਉਹਦੀ ਤਾਂ ਮੁਕਤੀ ਹੋਈ ਨਹੀਂ ਫਿਰ। ਇਸ ਕਰਕੇ ਜਿਹੜੇ ਆਮ ਆਦਮੀ ਜੇ ਕਿ ਮਹਾਂਪੁਰਸ਼ ਜਿਹੜਾ ਬਿਲਕੁਲ ਬ੍ਰਹਮ ਗਿਆਨੀ ਹੋਇਆ, ਸਰੀਰ ਤੋਂ ਉੱਤੇ ਉੱਠਿਆ ਆ, ਉਹ ਤਾਂ ਜੋ ਮਰਜ਼ੀ ਬਣਾਓ। ਆਮ ਆਦਮੀ ਦੇ ਬਣਾਓਗੇ ਤਾਂ ਉਹਦਾ ਤੁਸੀਂ ਨੁਕਸਾਨ ਹੀ ਕਰ ਰਹੇ ਹੋ, ਭਲਾ ਨਹੀਂ ਕਰ ਰਹੇ। ਉਹਦੀ ਤ- ਤਰੱਕੀ ਨਹੀਂ ਹੋਏਗੀ, ਪਰਮਾਤਮਾ ਦੇ ਨਜ਼ਦੀਕ ਨਹੀਂ ਜਾਏਗਾ ਉਹ। ਇਸ ਕਰਕੇ ਇਹ ਮੈਂ ਨਹੀਂ ਕਹਿੰਦਾ ਵੀ ਇਹ ਕਿਸੇ ਦੀ ਇਸ ਤਰ੍ਹਾਂ ਦੀ ਬਣਾਈ ਜਾਏ, ਬਾਕੀ ਆਪਣੀ ਆਪਣੀ ਬੁੱਧ ਹੈ ਵੀ ਮੈਂ ਤਾਂ ਇੱਕ ਦੱਸਣਾ ਵੀ ਰੂਹ ਦਾ ਉਹਦਾ ਜਿਹੜਾ ਨਾ, ਜਿਹੜਾ ਉਹਦੀ ਅੰਤਵਾਹਿਕ ਸਰੀਰ ਹੁੰਦਾ, ਉਹਦੀ ਪਕੜ ਲੱਗ ਜਾਂਦੀ ਉਹਦੇ ਨਾਲ। ਉਹਦੇ ਨਾਲ ਅੰਤਵਾਹਿਕ ਸਰੀਰ, ਸਟਲ ਬਾਡੀ ਜਿਹੜੀ ਹੈ, ਸੂਖਸ਼ਮ ਸਰੀਰ, ਉਹ ਨਾਲ ਹੀ ਜਾਂਦਾ, ਹਾਏ ਮੇਰੀ ਬਾਡੀ, ਹਾਏ ਮੇਰੀ ਬਾਡੀ, ਬਾਡੀ ਉਹਦਾ ਉਹਦੇ ਨਾਲ ਮੋਹ ਰਹਿੰਦਾ। ਅਤੇ ਜੇ ਕਬਰ ਬਣਾਓਗੇ ਤਾਂ ਕਬਰ ਉੱਤੇ, ਕਬਰ ਦੇ ਵਿੱਚ ਵੀ ਉਹ ਇਰਦ ਗਿਰਦ ਘੁੰਮਦੀ ਰਹੇਗੀ। ਜਿਸ ਲਈ ਉਸ ਬਾਡੀ ਨੂੰ ਤੁਸੀਂ ਲੱਕੜੀਆਂ 'ਤੇ ਰੱਖਦੇ, ਉਦੋਂ ਤੱਕ ਵੀ ਉਹ ਹੁੰਦੀ ਹੈ। ਜਦੋਂ ਉਹਨੂੰ ਲੱਕੜੀਆਂ ਨਾਲ ਜਾਲ ਗਏ, ਸਭ ਕੁਝ ਖਤਮ ਹੋ ਗਿਆ, ਉਹ ਕਹਿੰਦੇ ਖਤਮ ਹੋ ਗਿਆ, ਫਿਰ ਉਹ ਆਪਣੇ ਮੰਡਲਾਂ ਚੱਲ ਜਾਂਦੀ ਜਿਸ ਜਿਹੋ ਜਿਹਾ ਉਹਦਾ ਤਰੀਕਾ। ਇਹ ਇੱਕ ਫੇਰ ਫੁੱਲ ਵੀ ਕਿਉਂ ਪਾਉਂਦੇ ਨੇ ਸਾੜਦੇ ਕਿ ਫੁੱਲਾਂ ਦੇ ਵਿੱਚ ਉਹਦੇ ਜਿਹੜੇ ਵੱਡੀਆਂ ਦੇ ਵਿੱਚ ਵੀ ਮੋਹ ਹੋਵੇ। ਇਹ ਇੱਕ ਬੜੀ ਭਾਰੀ ਇੱਕ ਫਿਲਾਸਫੀ ਹੈ ਇਹਦੇ 'ਚ। ਜਿਹੜੀ ਵੈਸਟਰਨ ਕਲਚਰ ਤੋਂ ਇੰਡੀਅਨ ਕਲਚਰ ਦੀ ਇੱਕ ਫਿਲਾਸਫੀ ਹੈ। ਇੰਡੀਅਨ ਕਲਚਰ ਵਿੱਚ ਸਪਿਰਚੁਅਲ ਰੂਹਾਨੀ ਬਹੁਤ ਅੱਛੀ ਚੀਜ਼ ਹੈ। ਇਸ ਕਰਕੇ ਇਹ ਬੜਾ ਸੂਖਮ ਹੈ। ਉਹਦੇ 'ਚ ਉਹਦਾ ਸਮਾਧੀ ਬਣਾਉਣੀ ਕੋਈ ਦੂਸਰੇ ਨੂੰ, ਉਹ ਤਾਂ ਉਸ ਤਰ੍ਹਾਂ ਹੀ ਘੁੰਮਦੇ ਰਹੇ ਨਾ। ਕਿਸੇ ਮਹਾਂਪੁਰਸ਼ ਬ੍ਰਹਮ ਗਿਆਨੀ ਦੇ ਜੋ ਮਰਜ਼ੀ ਬਣਾਓ, ਉਹ ਤੇ ਪਰਮਾਤਮਾ 'ਚ ਲੀਨ ਹੋਇਆ ਹੁੰਦਾ।